ਉਧਰ ਇੰਦਰਜੀਤ ਦਾ ਕਹਿੰਦੇ ਕਲਸੀਆਂ ਪਿੰਡ ਹੈ ਰਾਏਕੋਟ ਦੇ ਏਰੀਏ ਦਾ, ਨਾਲ ਸ਼ੇਰੋਂ ਵਾਲਾ ਰਘਵੀਰ ਸਿੰਘ ਘਾਕਾ ਹੈ। ਸਾਡੇ ਮਨੋਜ ਕੁਮਾਰ ਜੀ ਸਿੰਗਲਾ, President All India Anti Corruption Crime, ਉਹਨਾਂ ਵੱਲੋਂ 500 ਰੁਪਏ ਘਾਕੇ ਦੇ ਵਾਸਤੇ ਇਨਾਮ ਦਿੱਤਾ ਗਿਆ ਹੈ। ਮਨੋਜ ਕੁਮਾਰ ਜੀ ਸਿੰਗਲਾ ਜੀ ਵੱਲੋਂ, ਪ੍ਰੈਜ਼ੀਡੈਂਟ ਸਾਹਿਬ ਵੱਲੋਂ। ਲਓ, ਫੜਿਆ ਹੋਇਆ ਗੁੱਟ ਕਿ ਵੈਦਾ ਮੇਰੀ ਬਾਂਹ ਛੱਡ ਦੇ, ਤੈਨੂੰ ਦੁੱਖ ਦੀ ਰਮਜ ਨਹੀਂ ਕੋਈ। ਤੌਰ ਤੇ ਖੇਡਦੇ ਨੇ ਜਗਰਾਜ ਤੇ ਬਿੰਦਰੀ। ਜਗਰਾਜ ਘਨੇੜੀ ਵਾਲੇ ਦੀ ਮੈਦਾਨ ਦੇ ਵਿੱਚ ਪਈ ਕਬੱਡੀ ਇਸ ਸਮੇਂ ਆਪਾਂ ਵੇਖ ਰਹੇ ਹਾਂ। ਅੱਜ 50 ਰੁਪਏ ਦੇ ਵਿੱਚ ਫਰਿੱਜ ਦਿੱਤਾ ਜਾਣਾ ਹੈ ਤੇ 50 ਰੁਪਏ ਪਰਚੀ ਕਟਾ ਲਓ। ਤੇ ਉਧਰਲੇ ਪਾਸੇ ਫਿਰ ਲੱਕੜ ਜਾਫੀਆ ਖੇਡ ਕਬੱਡੀ ਦਾ, ਜਿਵੇਂ ਕਹਿੰਦੇ ਵੀ ਲੱਕੜ ਬੜੀ ਚੀੜੀ ਹੁੰਦੀ ਹੈ, ਬੜਾ ਚੀੜਾ ਜਾਫੀਆ ਇਹ ਨੌਜਵਾਨ ਸ਼ੇਰੋਂ ਵਾਲਾ ਘਾਕਾ। ਫੜਿਆ ਹੋਇਆ ਗੁੱਟ, ਦੁਨੀਆ ਮਾਰਦੀ ਤਾੜੀਆਂ ਕਿ ਦੁਨੀਆ ਨੱਚਣ ਲਾ ਦਿੰਦਾ ਲੱਗਦਾ ਜਦੋਂ ਖੁਸ਼ੀ ਦਾ ਜੱਫਾ। ਭੱਜੇ ਜਾਂਦੇ ਰੇਡਰ ਦਾ ਕਰਦਾ ਜਾਮ ਪਲਾਂ ਵਿੱਚ ਚੱਕਾ, ਹੱਥ ਲੋਹੇ ਵਰਗੇ ਨੇ, ਕਰਦੇ ਵਿੱਚ ਮੈਦਾਨ ਖੜਾਕੇ।